ਹਾਂਜੀ, ਰੱਬ ਤੋਂ ਬਾਅਦ ਇਸ ਦੁਨੀਆ ਦੇ ਉੱਤੇ ਜੇ ਕਿਸੇ ਨੂੰ ਰੱਬ ਦਾ ਦਰਜਾ ਦਿੱਤਾ ਗਿਆ ਤਾਂ ਉਹ ਹੈਗੀ ਆ ਮਾਂ। ਮਾਂ ਚਾਹੇ ਇਨਸਾਨ ਦੀ ਹੋਵੇ, ਚਾਹੇ ਕਿਸੇ ਜੀਵ ਜੰਤੂ ਦੀ, ਮਾਂ ਦਾ ਬਲੀਦਾਨ ਬੜਾ ਤਕੜਾ। ਅੱਜ ਆਪਾਂ ਗੱਲ ਕਰਨੀ ਆ ਐਸੇ ਜੀਵਾਂ ਦੀ ਜਿਨ੍ਹਾਂ ਦੀਆਂ ਮਾਵਾਂ ਦੇ ਜਿਹੜੇ ਬਲੀਦਾਨ ਨੇ ਉਹ ਬੜੇ ਜ਼ਬਰਦਸਤ ਨੇ। ਸੱਪਣੀ ਦੇ ਬਾਰੇ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਇਹ ਆਪਣੇ ਆਂਡੇ ਖਾ ਜਾਂਦੀ ਆ, ਆਪਣੇ ਬੱਚੇ ਖਾ ਜਾਂਦੀ ਆ, ਪਰ ਸਾਰੀਆਂ ਨਸਲਾਂ ਨਹੀਂ ਇਹ ਚੀਜ਼ ਕਰਦੀਆਂ। ਇੱਦਾਂ ਹੀ ਕੁਛ ਜੀਵ ਨੇ ਜਿਹੜੇ ਆਪਣੀ ਪਿੱਠ ਦੇ ਉੱਤੇ ਆਪਣੇ ਬੱਚਿਆਂ ਨੂੰ ਰੱਖਦੇ ਆ। ਜਿਵੇਂ ਆਹ ਮੱਕੜੀ ਆ, ਹਜ਼ਾਰਾਂ ਦੇ ਹਿਸਾਬ ਨਾਲ ਇਹਦੇ ਬੱਚੇ ਨੇ ਤੇ ਇਹਦੀ ਪਿੱਠ ਦੇ ਉੱਤੇ ਆ। ਉਹ ਓਨਾ ਚਿਰ ਇਹਦੀ ਪਿੱਠ 'ਤੇ ਰਹਿੰਦੇ ਨੇ ਜਿੰਨਾ ਚਿਰ ਤੱਕ ਉਹ ਤੁਰਨ ਫਿਰਨ ਦੇ ਕਾਬਲ ਨਹੀਂ ਹੁੰਦੇ, ਆਪ ਖਾਣ ਪੀਣ ਦੇ ਕਾਬਲ ਨਹੀਂ ਹੁੰਦੇ। ਓਨਾ ਚਿਰ ਤੱਕ ਇਹ ਮੱਕੜੀ ਆ ਜਿਹੜੀ, ਇਹ ਆਪਣੇ ਬੱਚਿਆਂ ਨੂੰ ਆਪਣੀ ਪਿੱਠ ਦੇ ਉੱਤੇ ਚੱਕ ਕੇ ਰੱਖਦੀ ਆ। ਫਿਰ ਜਦੋਂ ਇਹ ਬੱਚੇ ਤੁਰਨ ਫਿਰਨ ਦੇ ਕਾਬਲ ਹੋ ਜਾਂਦੇ ਨੇ, ਖਾਣ ਪੀਣ ਦੇ ਕਾਬਲ ਹੋ ਜਾਂਦੇ ਆ, ਜਦੋਂ ਇਹਨਾਂ ਦੇ ਅੰਦਰ ਜਾਲਾ ਬਣਨਾ ਸ਼ੁਰੂ ਹੋ ਜਾਂਦਾ, ਜਿਹੜਾ ਜਾਲ ਬੁਣ ਕੇ ਇਹ ਆਪਣਾ ਸ਼ਿਕਾਰ ਕਰਦੇ ਨੇ, ਉਦੋਂ ਇਹ ਆਪਣੇ ਬੱਚਿਆਂ ਨੂੰ ਇਕੱਲਾ ਛੱਡ ਦਿੰਦੀ ਆ। ਹੁਣ ਆਪਾਂ ਦੋ ਐਸੇ ਜੀਵਾਂ ਦੀ ਗੱਲ ਕਰਨੀ ਆ ਜਿਨ੍ਹਾਂ ਦੀਆਂ ਮਾਵਾਂ ਦੇ ਜਿਹੜੇ ਬਲੀਦਾਨ ਨੇ ਉਹ ਬਹੁਤ ਵੱਡੇ ਨੇ। ਪਹਿਲਾ ਹੈਗਾ ਬਿੱਛੂ ਠੂਹਾਂ। ਇਹ ਇੱਕ ਮਿੱਥ ਆ ਵੀ ਇਹਦੇ ਬੱਚੇ ਨੇ ਜਿਹੜੇ ਉਹ ਇਹਦੀ ਢੂਹੀ 'ਤੇ ਰਹਿੰਦੇ, ਇਹਨੂੰ ਖਾ ਜਾਂਦੇ ਨੇ। ਨਹੀਂ, ਖਾਂਦੇ ਨਹੀਂ ਹੈਗੇ ਉਹ। ਬਿੱਛੂ ਮਾਂ ਦਾ ਬਲੀਦਾਨ ਆਪਣੇ ਬੱਚਿਆਂ ਦੇ ਵਾਸਤੇ ਇਹ ਆ ਕਿ ਜਦੋਂ ਉਹਦੇ ਬੱਚੇ ਉਹਦੀ ਪਿੱਠ 'ਤੇ ਆ ਜਾਂਦੇ ਨੇ ਤਾਂ ਉਹ ਜਿੰਨਾ ਚਿਰ ਤੱਕ ਤੁਰਦੇ ਫਿਰਦੇ ਨਹੀਂ, ਓਨਾ ਚਿਰ ਤੱਕ ਜਿਹੜੀ ਬਿੱਛੂ ਮਾਂ ਉਹ ਆਪਣੇ ਘਰ ਤੋਂ ਬਾਹਰ ਨਹੀਂ ਨਿਕਲਦੀ। ਓਨਾ ਚਿਰ ਤੱਕ ਉਹ ਭੁੱਖੀ ਰਹਿੰਦੀ ਆ, ਕੋਈ ਸ਼ਿਕਾਰ ਨਹੀਂ ਕਰਦੀ। ਅਤੇ ਕਈ ਵਾਰੀ ਉਹ ਬੱਚੇ ਤੁਰਨ ਫਿਰਨ ਦੇ ਕਾਬਲ ਜਦ ਤੱਕ ਹੁੰਦੇ ਨੇ, ਉਦੋਂ ਤੱਕ ਉਹ ਬਿੱਛੂ ਮਾਂ ਜਿਹੜੀ ਉਹ ਇੰਨੀ ਕਮਜ਼ੋਰ ਹੋ ਜਾਂਦੀ ਆ ਕਿ ਉਹ ਬਾਹਰ ਨਿਕਲ ਕੇ ਸ਼ਿਕਾਰ ਨਹੀਂ ਕਰ ਪਾਉਂਦੀ, ਉਹ ਮਾਰੀ ਜਾਂਦੀ ਆ ਵਿਚਾਰੀ। ਉਹ ਆਪਣੇ ਬੱਚਿਆਂ ਦੇ ਮੋਹ ਦੇ ਵਿੱਚ, ਬੱਚਿਆਂ ਨੂੰ ਪਾਲਣ ਦੇ ਵਿੱਚ ਹੀ ਆਪਣੀ ਜਾਨ ਗਵਾ ਲੈਂਦੀ ਆ। ਜੇ ਤਾਂ ਉਹਨੂੰ ਕੋਈ ਸ਼ਿਕਾਰ ਮਿਲ ਜਾਵੇ, ਫਿਰ ਤਾਂ ਉਹ ਖਾ ਕੇ ਤੁਰਦੀ ਫਿਰਦੀ ਰਹਿੰਦੀ ਆ, ਬਚ ਜਾਂਦੀ ਆ। ਨਹੀਂ ਤਾਂ ਜ਼ਿਆਦਾਤਰ ਜਿਹੜੀ ਬਿੱਛੂ ਮਾਵਾਂ ਨੇ ਉਹ ਮਾਰੀਆਂ ਜਾਂਦੀਆਂ ਨੇ, ਕਿਉਂਕਿ ਉਹ ਭੁੱਖੀਆਂ ਬਹੁਤ ਲੰਬੇ ਸਮੇਂ ਤੱਕ ਰਹਿੰਦੀਆਂ ਨੇ। ਅਤੇ ਇਹਦੇ ਜਿਹੜੇ ਬੱਚੇ ਨੇ ਉਹ ਇਹਨੂੰ ਛੱਡ ਕੇ ਉਹ ਆਪਣੇ ਆਪਣੇ ਰਾਸਤੇ ਪੈ ਜਾਂਦੇ ਆ। ਅਗਲੇ ਜਿਹੜੇ ਜੀਵ ਦੀ ਮਾਂ, ਉਹਦਾ ਤਾਂ ਇੰਨਾ ਕੁ ਵੱਡਾ ਬਲੀਦਾਨ ਆ ਆਪਣੇ ਬੱਚਿਆਂ ਵਾਸਤੇ, ਸ਼ਾਇਦ ਕੋਈ ਹੋਰ ਮਾਂ ਨਾ ਕਰਦੀ ਹੋਵੇ। ਇਹਨੂੰ ਆਪਾਂ ਕੰਨ ਖਜੂਰਾ ਕਹਿ ਦਿੰਦੇ ਹਾਂ। ਇਹਦੇ ਵੀ ਬੱਚੇ ਸੌਆਂ ਜਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਹੁੰਦੇ ਆ ਅਤੇ ਇਹਦੇ ਬੱਚੇ ਜਦੋਂ ਵੱਡੇ ਹੁੰਦੇ ਨੇ, ਉਹ ਪਹਿਲਾ ਭੋਜਨ ਆਪਣੀ ਮਾਂ ਦਾ ਹੀ ਸਰੀਰ ਖਾਂਦੇ ਨੇ ਅਤੇ ਉਹ ਮਾਂ ਉੱਥੇ ਬੈਠੀ ਬੈਠੀ ਆਪਣੇ ਬੱਚਿਆਂ ਦੇ ਲਈ ਆਪਣਾ ਸਰੀਰ ਆ ਜਿਹੜਾ ਉਹ ਅਰਪਣ ਕਰ ਦਿੰਦੀ ਆ। ਪਹਿਲਾ ਭੋਜਨ ਇਹ ਬੱਚਿਆਂ ਦਾ ਆਪਣੀ ਮਾਂ ਦਾ ਸਰੀਰ ਹੁੰਦਾ ਅਤੇ ਇਹ ਗੱਲ ਉਸ ਮਾਂ ਨੂੰ ਪਤਾ ਹੁੰਦੀ ਆ ਕਿ ਮੇਰੇ ਬੱਚੇ ਜਿੱਦਾਂ ਹੀ ਵੱਡੇ ਹੋਣਗੇ, ਉਹ ਮੇਰਾ ਸਰੀਰ ਖਾ ਲੈਣਗੇ। ਅਤੇ ਉਹ ਮਾਂ ਆਪਣੀ ਜ਼ਿੰਦਗੀ ਆਪਣੇ ਬੱਚਿਆਂ ਤੋਂ ਵਾਰ ਦਿੰਦੀ ਆ, ਆਪਣਾ ਸਰੀਰ ਆਪਣੇ ਬੱਚਿਆਂ ਦੇ ਲਈ ਦਾਅ 'ਤੇ ਲਾ ਦਿੰਦੀ ਆ। ਇਹ ਐਵੇਂ ਥੋੜ੍ਹੀ ਮਾਂ ਨੂੰ ਰੱਬ ਦਾ ਦਰਜਾ ਦਿੱਤਾ ਜਾਂਦਾ ਹੈ ਨਾ। ਤੁਸੀਂ ਇਹ ਦੇਖੋ ਵੀ ਇੱਕ ਜੀਵ ਆ, ਉਹਦੇ ਅੰਦਰ ਇੰਨਾ ਮੋਹ, ਉਹਦੇ ਅੰਦਰ ਇੰਨਾ ਪਿਆਰ ਕਿਹਨੇ ਪੈਦਾ ਕੀਤਾ? ਪਰਮਾਤਮਾ ਨੇ ਪੈਦਾ ਕੀਤਾ।
ਤੇ ਇਹਦਾ ਬਲੀਦਾਨ ਕਿੰਨਾ ਵੱਡਾ। ਤੇ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਈ ਮਾਵਾਂ ਐਸੀਆਂ ਨੇ ਜਿਹੜੀਆਂ ਬੈਗ ਦੇ ਵਿੱਚ ਇਨਸਾਨੀ ਬੱਚਿਆਂ ਨੂੰ ਪਾ ਕੇ ਤੇ ਕੂੜੇ ਕਰਕਟ ਦੇ ਉੱਤੇ ਸਿੱਟ ਕੇ ਚਲੇ ਜਾਂਦੀਆਂ ਨੇ। ਮਾਂ ਤਾਂ ਮਾਂ ਹੀ ਹੁੰਦੀ ਆ। ਮਾਂ ਨੂੰ ਰੱਬ ਦਾ ਦਰਜਾ ਐਵੇਂ ਥੋੜ੍ਹੀ ਦਿੱਤਾ ਜਾਂਦਾ। ਪਰ ਇਹ ਵੀ ਜ਼ਰੂਰੀ ਨਹੀਂ ਹੈਗਾ ਵੀ ਹਰ ਮਾਂ ਰੱਬ ਦਾ ਦਰਜਾ ਲੈਣ ਦੇ ਯੋਗ ਹੋਵੇ, ਹੈ ਨਾ? ਉਹਦੇ ਵਾਸਤੇ ਵੀ ਕੁਰਬਾਨੀਆਂ ਦੇਣੀਆਂ ਪੈਂਦੀਆਂ ਨੇ। ਖੈਰ, ਆਪਾਂ ਤੁਹਾਨੂੰ ਅਕਸਰ ਹੀ ਕਹੀਦਾ ਕਿ ਜਦੋਂ ਵਾਹਿਗੁਰੂ, ਜਦੋਂ ਪਰਮਾਤਮਾ ਇਹ ਛੋਟੇ ਛੋਟੇ ਜੀਵ ਜੰਤੂਆਂ ਦੇ ਉੱਤੇ ਇੰਨੀ ਰਹਿਮਤ ਕਰਦਾ, ਇਹਨਾਂ ਦੇ ਅੰਦਰ ਇੰਨੇ ਵੱਡੇ ਵੱਡੇ ਗੁਣ ਪੈਦਾ ਕਰ ਦਿੰਦਾ, ਤਾਂ ਇਨਸਾਨ ਜਿਹਨੂੰ ਰੱਬ ਹੋਣ ਦਾ ਦਰਜਾ ਮਿਲਿਆ ਹੋਇਆ, ਉਹਦੇ ਲਈ ਪਰਮਾਤਮਾ ਕਿੰਨਾ ਕੁਛ ਕਰਦਾ ਹੋਊ। ਸੋ ਉਹ ਗੱਲ ਵੱਖਰੀ ਆ ਕਿ ਸਾਨੂੰ ਇਹਨਾਂ ਚੀਜ਼ਾਂ ਦੀ ਸਮਝ ਨਹੀਂ ਹੁੰਦੀ। ਸੋ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚੋਂ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ। ਚਮਤਕਾਰ ਹੁੰਦੇ ਆ ਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।